ਗੱਲ Australia study visa ਦੀ ਤਾਂ ਕਰਾਂਗੇ, ਪਰ ਬਹੁਤ ਹੀ ਖਾਸ ਟੌਪਿਕ ਉਸ ਦੇ ਵਿੱਚ ਰਹਿਣ ਵਾਲਾ ਹੈ ਕੋਰਸਿਸ ਨੂੰ ਲੈ ਕੇ। ਦੇਖੋ, ਸਟੂਡੈਂਟਸ ਦੇ ਮਨ ਵਿੱਚ ਕਈ ਤਰ੍ਹਾਂ ਦੇ ਵਹਿਮ ਕਈ ਵਾਰ ਰਹਿੰਦੇ ਨੇ, ਬਹੁਤ ਹੀ ਈਜ਼ੀ ਕੋਰਸਿਸ ਸਿਲੈਕਟ ਕਰ ਲੈਂਦੇ ਨੇ, ਜਿਸ ਦਾ ਖਾਮਿਆਜ਼ਾ ਬਾਅਦ ਵਿੱਚ ਉਹਨਾਂ ਨੂੰ ਭੁਗਤਣਾ ਪੈਂਦਾ ਹੈ। ਫਿਊਚਰ ਵਿੱਚ ਚੱਲ ਕੇ ਬਹੁਤ ਸਾਰੀ ਦਿੱਕਤਾਂ ਉਸ ਦੇ ਨਾਲ ਆ ਜਾਂਦੀ ਹੈ, ਈਵਨ visa ਲੱਗਣ ਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ। ਸੋ ਅੱਜ ਅਸੀਂ ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਾਂਗੇ ਕਿ ਜੇਕਰ ਤੁਸੀਂ Australia study visa ਬਾਰੇ ਸੋਚ ਰਹੇ ਹੋ, ਨਵੰਬਰ ਇਨਟੇਕ ਲਈ ਅਪਲਾਈ ਕਰਨਾ ਹੈ, ਕੋਰਸਿਸ ਤੇ ਫੋਕਸ ਕਰਨਾ ਕਿਉਂ ਜ਼ਰੂਰੀ ਹੈ ਤੇ ਅੱਜਕੱਲ ਕਿਹੜੇ ਕੋਰਸਿਸ ਦੇ ਉੱਪਰ ਜ਼ਿਆਦਾ visa ਸਕਸੈਸ ਰੇਟ ਦੇਖਿਆ ਜਾ ਰਿਹਾ, ਤਾਂ ਕਿ ਤੁਸੀਂ ਉਸੇ ਅਕੋਰਡਿੰਗਲੀ ਆਪਣਾ ਡਿਸੀਜਨ ਲੈ ਸਕੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਇੱਕ ਖਾਸ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜਿਵੇਂ ਕਿ ਤੁਹਾਡਾ 27 28 ਸਾਲਾਂ ਦਾ ਐਕਸਪੀਰੀਅੰਸ ਹੈ ਔਰ ਮੈਂ ਜ਼ਰੂਰ ਤੁਹਾਡੇ ਇਸ ਐਕਸਪੀਰੀਅੰਸ ਤੋਂ ਇਹ ਚੀਜ਼ ਸਮਝਣਾ ਚਾਹਾਂਗੀ ਕਿ ਹਰ ਸਾਲ ਦੇ ਨਾਲ ਕਿਸ ਤਰੀਕੇ ਨਾਲ ਕੋਰਸਿਸ ਦੀ ਇੰਪੋਰਟੈਂਸ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ ਔਰ ਕਿਸ ਤਰੀਕੇ ਨਾਲ ਤੁਸੀਂ ਬਦਲਦੇ ਦੇਖਿਆ ਹੈ ਕੋਰਸਿਸ ਦੀ ਡਿਮਾਂਡ ਜਾਂ ਕਿਸ ਤਰ੍ਹਾਂ ਦੇ ਕੋਰਸਿਸ ਦੇ ਉੱਪਰ ਟਾਈਮ ਦੇ ਨਾਲ ਦੇਖ ਰਹੇ ਹਾਂ ਕਿ visa ਸਕਸੈਸ ਰੇਟ ਬਹੁਤ ਹਾਈ ਜਾ ਰਿਹਾ ਹੈ।
ਦੇਖੋ ਹਰਜੋਤ, ਜਿੱਦਾਂ ਮੈਂ ਕੰਮ ਸ਼ੁਰੂ ਕੀਤਾ ਸੀ ਜਦੋਂ, ਅੱਜ ਬਹੁਤ ਪੁਰਾਣੀ ਗੱਲਾਂ ਹੋ ਗਈਆਂ। ਉਸ ਟਾਈਮ ਵੀ ਮੈਂ ਹਮੇਸ਼ਾ ਯੂਨੀਕ ਕੋਰਸ ਲੈਂਦੀ ਸੀ। ਜਦ visa ਆਫੀਸਰ ਹੈ, ਮੰਨ ਲਓ ਤੁਸੀਂ ਹੋ visa ਆਫੀਸਰ ਜਾਂ ਬੱਚਾ ਆਪਣੇ ਆਪ ਨੂੰ ਅਜ਼ਿਊਮ ਕਰੇ ਇਸ ਟਾਈਮ, ਜੇ ਉਹਦੇ ਕੋਲ ਖਾਲੀ ਬਿਜ਼ਨਸ ਮੈਨੇਜਮੈਂਟ ਦਾ ਆ ਰਿਹਾ ਹੈ ਜਾਂ ਖਾਲੀ ਇੱਕ IT ਦਾ ਆ ਰਿਹਾ, ਤਾਂ ਤੁਸੀਂ ਕਹੋਗੇ ਬੱਚਾ ਜਿਹੜਾ ਹੈ ਪੜ੍ਹਨ ਵਾਲਾ ਨਹੀਂ ਹੈ, ਇਹਨੇ ਖਾਲੀ ਕਿਸੇ ਦੀ ਹੈਲਪ ਲਈ offer Letter ਲਿਆ ਔਰ ਫਾਈਲ ਲਗਾ। ਜੇ ਇੱਕ ਅੱਛਾ ਕੋਰਸ ਤੁਸੀਂ ਚੂਜ਼ ਕਰੋਗੇ, that means ਬੱਚਾ ਕੈਰੀਅਰ ਦੇ ਵਾਸਤੇ ਜਿਹੜਾ ਇੱਕ ਅਵੇਅਰ ਹੈ, ਉਹ ਪੜ੍ਹਨਾ ਚਾਹੁੰਦਾ ਹੈ, ਉਹ ਪੜ੍ਹ ਕੇ ਉਹਨੂੰ ਇੰਪਲੀਮੈਂਟ ਕਰਨਾ ਚਾਹੁੰਦਾ ਹੈ। ਮੈਂ ਹਮੇਸ਼ਾ ਇੱਕ ਯੂਨੀਕ ਜਿਹੇ ਕੋਰਸ ਕੱਢਦੀ ਸੀ। ਤੁਸੀਂ ਦੇਖੋ, ਕੈਨੇਡਾ ਵਿੱਚ ਕੋਈ ਪਾਵਰ ਐਂਡ ਮਿਲ ਕਰਕੇ ਇੱਕ ਵਧੀਆ ਜਿਹਾ ਕੋਰਸ ਸੀਗਾ, ਉਹਦੇ ਵਿੱਚ ਬੱਚਿਆਂ ਦੀ 100% PR ਹੋਣੀ, ਐਂਡ ਰੋਬੋਟਿਕਸ ਨਵਾਂ ਨਵਾਂ ਆਇਆ ਸੀਗਾ ਉਸ ਟਾਈਮ। ਇਹੋ ਜਿਹੇ ਕੋਰਸਿਸ ਨੂੰ ਮੈਂ ਹਮੇਸ਼ਾ ਪ੍ਰੈਫਰੈਂਸ ਦਿੱਤੀ। ਜਿੱਦਾਂ ਤੁਸੀਂ ਕਿਹਾ ਟਾਈਮ ਦੇ ਨਾਲ, ਕਿਉਂਕਿ ਹਰ ਸਾਲ, ਹਰ 2 ਸਾਲ, ਹਰ 4 ਸਾਲ 'ਚ ਬਹੁਤ ਕੁਝ ਚੇਂਜ ਹੁੰਦਾ ਹੈ। 10 ਸਾਲ 'ਚ ਤੇ ਜਨਰੇਸ਼ਨ ਚੇਂਜ ਹੋ ਜਾਂਦੀ ਹੈ। ਤੁਸੀਂ ਦੇਖੋ, 28 ਇਅਰਸ ਹੋ ਗਏ ਕੰਮ ਕਰਦੇ, ਕਿੰਨਾ ਕੁਝ ਅਸੀਂ ਦੇਖਿਆ ਹੋਣਾ। ਜੇ ਅਸੀਂ ਅੱਜ ਦੀ ਗੱਲ ਕਰੀਏ ਕੋਰਸਿਸ ਦੀ, ਜਾਂ ਤੁਸੀਂ ਕੁਝ ਸਾਲ ਪਹਿਲੇ ਮੈਂ ਸਾਈਬਰ ਸਿਕਿਉਰਿਟੀ ਦੀ ਇੰਨੇ ਪ੍ਰੋਗਰਾਮ ਕੀਤੇ, ਕਿਉਂਕਿ ਬਹੁਤ ਨਇਆ ਆਇਆ, ਸਾਡੀ ਟ੍ਰੇਨਿੰਗਸ ਹੋਈਆਂ। ਕੋਈ ਵੀ ਪ੍ਰੋਗਰਾਮ ਆਉਂਦਾ, ਉਹਦੇ ਬਾਅਦ ਸਾਡੀ ਆਪਣੀ ਟ੍ਰੇਨਿੰਗਸ ਹੁੰਦੀਆਂ। ਸਾਈਬਰ ਸਿਕਿਉਰਿਟੀ ਤੇ Australia ਗਵਰਨਮੈਂਟ ਨੇ ਅਰਬਾਂ ਰੁਪਇਆ ਲਗਾਇਆ, ਕਿਉਂ ਤੁਹਾਨੂੰ ਪਤਾ ਹੈ ਕਿ ਝੂਠੇ ਮੈਸੇਜ ਆਉਂਦੇ ਆ ਤੁਹਾਨੂੰ ਮੋਬਾਈਲ ਤੇ, OTP ਮੰਗਦੇ ਆ, ਹੈ ਨਾ, ਖਾਲੀ ਹੋ ਜਾਂਦੇ ਆ ਅਕਾਊਂਟ। That means ਉੱਥੇ ਇੱਕ ਜਿੱਦਾਂ ਆਪਾਂ ਘਰ ਲੌਕ ਕਰਕੇ ਜਾਂਦੇ ਆ ਤੇ ਬਾਹਰ ਇੱਕ ਗਾਰਡ ਬਿਠਾ ਕੇ ਜਾਂਦੇ ਆ, ਤੇ IT ਦੇ ਵਿੱਚ ਇਹ ਜਿਹੜਾ ਸਾਈਬਰ ਸਿਕਿਉਰਿਟੀ ਇੱਕ ਗਾਰਡ ਦਾ ਕੰਮ ਕਰਦਾ ਹੈ ਕਿ ਕੋਈ ਹੈਕਿੰਗ ਨਾ ਕਰੇ, ਠੀਕ ਹੈ। ਉਹਦੇ ਬਾਅਦ ਹੁਣ ਜਿਹੜਾ ਬੜਾ ਨਵਾਂ ਆਇਆ, AI ਆਇਆ। ਅੱਛਾ, ਉਸ ਤੋਂ ਪਹਿਲੇ ਕੋਵਿਡ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਹੋਇਆ ਸਪਲਾਈ ਚੇਨ ਮੈਨੇਜਮੈਂਟ, ਕਿਉਂਕਿ ਸਾਰਾ ਕੁਝ ਬੰਦ ਹੋ ਗਿਆ ਸੀਗਾ। ਇੱਕ ਪੋਰਟ ਤੇ ਸਮਾਨ ਪਿਆ, ਉਹ ਕਿੱਦਾਂ ਉਹਨੂੰ ਸੋਰਸ ਕਰੀਏ, ਕਿੱਦਾਂ ਜਿੱਥੇ ਜ਼ਰੂਰਤ ਹੈ ਉੱਥੇ ਪਹੁੰਚੇ, ਇਹ ਸਪਲਾਈ ਚੇਨ ਮੈਨੇਜਮੈਂਟ ਦਾ ਕੰਮ ਸੀਗਾ। ਡਾਟਾ ਜਿਹੜਾ ਇੱਕ ਜਗ੍ਹਾ ਕਿੱਦਾਂ ਸਟੋਰ ਰਹੇ, ਕਲਾਊਡ ਕੰਪਿਊਟਿੰਗ ਦਾ ਕੰਮ ਆਇਆ। ਇੱਦਾਂ ਕਰਕੇ ਕੋਰਸਿਸ ਨਵੇਂ ਤੋਂ ਨਵੇਂ ਆਏ। ਦੇਖੋ, ਜਿੱਦਾਂ ਹੁਣ ਕੁਝ ਕੋਰਸਿਸ ਹੈ ਮੈਡੀਕਲ ਵਾਸਤੇ, ਠੀਕ ਹੈ ਨਾ, ਤੁਹਾਨੂੰ ਪਤਾ ਕਿ ਰੋਬੋਟਿਕਸ ਤੋਂ ਸਰਜਰੀ ਹੋ ਰਹੀ ਹੈ, ਰੋਬੋਟ ਸਰਜਰੀ ਕਰ ਰਹੇ ਹੈ। ਕੱਲ ਇੰਡੀਆ ਦੇ ਵਿੱਚ ਇੱਕ ਛੋਟੇ ਬੱਚੇ ਦੀ, 18 ਮੰਥਸ ਦੇ ਬੱਚੇ ਦੀ ਪਹਿਲੀ ਸਰਜਰੀ ਹੋਈ, ਕੱਲ ਮੈਂ ਨਿਊਜ਼ 'ਚ ਦੇਖ ਰਹੀ ਸੀ। ਰੋਬੋਟ ਦੇ ਥਰੂ ਜਿਹੜਾ ਡਾਕਟਰਸ ਨੇ ਕੀਤੀ ਹੈ। ਡਾਕਟਰ ਦਿੱਲੀ 'ਚ ਬੈਠੇ ਹੈ, ਸਰਜਰੀ ਸ਼ਾਇਦ ਲਖਨਊ 'ਚ ਜਾਂ ਕਿੱਧਰ ਹੋਈ ਹੈ। ਇੰਨੀ ਐਡਵਾਂਸਮੈਂਟ ਆ ਚੁੱਕੀ ਹੈ ਤੇ ਨੈਚੁਰਲ ਹੈ, ਹਰ 5-7 ਸਾਲ 'ਚ ਬਹੁਤ ਕੁਝ ਚੇਂਜ ਹੁੰਦਾ ਹੈ। ਉਸੇ ਹਿਸਾਬ ਨਾਲ ਸਟੂਡੈਂਟਸ ਦੇ ਜਿਹੜੇ ਆ ਕੋਰਸਿਸ ਗਾਈਡ ਕਰਨੇ ਪੈਂਦੇ ਆ। ਜੇ ਕੋਰਸ ਵਧੀਆ ਲਏਗਾ ਸਟੂਡੈਂਟ ਤੇ ਦੇਖੋ ਉਹਦੀ ਸੈਟਲਮੈਂਟ ਤੇ ਹੋਣੀ ਹੋਣੀ ਹੈ। ਸੈਟਲਮੈਂਟ ਬਿਲਕੁਲ ਅਲੱਗ ਚੀਜ਼ ਹੈ। ਕੋਰਸ ਤੁਸੀਂ ਅੱਛਾ ਲਿਆ, ਤੁਹਾਨੂੰ ਜੌਬ ਦੀ ਕਮੀ ਨਹੀਂ, ਔਰ ਜੇ ਜੌਬ ਹੈ ਤੇ ਸੈਟਲਮੈਂਟ ਹੋਣੀ ਹੈ, PR ਮਿਲਣੀ, ਉਹ ਤੇ ਪਿੱਛੇ ਭੱਜਦੀਆਂ ਚੀਜ਼ਾਂ। ਕਾਫੀ ਸਾਰੇ ਬੱਚੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ, Australia ਦੇ ਵਿੱਚ ਐਡੀਲੇਡ ਦੇ ਵਿੱਚ ਇੱਕ college ਹੈ, ਆਲਮੋਸਟ ਫ੍ਰੀ ਚ ਤੁਹਾਨੂੰ ਪੜ੍ਹਾ ਰਿਹਾ ਹੈ। ਹਰ ਬੱਚਾ Australia ਜਾਣ ਦਾ ਚਾਹਵਾਨ ਹੈ, ਪਰ ਉਹਨਾਂ ਨੂੰ ਨਹੀਂ ਪਤਾ ਕਿ ਇਹੋ ਜਿਹਾ ਕੋਰਸ ਹੈ, 6 ਮਹੀਨੇ ਦੀ ਫੀਸ ਇੰਡੀਆ ਤੋਂ ਦਿੱਤੀ ਤੁਸੀਂ 11, 12, 15 ਹਜ਼ਾਰ ਡਾਲਰ ਜੋ ਵੀ ਹੈ, ਅਗਲੇ 6 ਮਹੀਨੇ ਪੇਡ ਇੰਟਰਨਸ਼ਿਪ ਹੈ, ਉਹਦੇ ਵਿੱਚ ਬੱਚਾ ਕੋਈ 24,000 ਡਾਲਰ ਕਮਾ ਰਿਹਾ। ਠੀਕ ਹੈ। ਫਿਰ ਨੈਕਸਟ 6 ਮੰਥ ਦੀ ਜਿਹੜਾ ਕਮਾਏ ਉਹਦੇ ਵਿੱਚੋਂ ਫਿਰ ਫੀਸ ਪੇ ਕਰਦੇ ਨੇ, ਫਿਰ ਨੈਕਸਟ 6 ਮੰਥ ਇੰਟਰਨਸ਼ਿਪ। ਇੱਦਾਂ ਕਰਕੇ 3 ਸਾਲ ਦਾ ਪ੍ਰੋਗਰਾਮ ਹੈ। 1.5 ਸਾਲ ਬੱਚੇ ਨੇ ਕੰਮ ਕਰਨਾ, 1.5 ਸਾਲ ਪੜ੍ਹਨਾ। ਤੇ ਪੇਰੈਂਟਸ ਨੇ ਕੀ ਦਿੱਤਾ? ਇਨੀਸ਼ੀਅਲੀ ਬਸ 6 ਮਹੀਨੇ ਦੀ ਫੀਸ ਦਿੱਤੀ ਤੇ ਜਿਹੜੇ ਲਾਸਟ 6 ਮੰਥ ਉਹ ਕੰਮ ਕਰੇਗਾ, ਉਹ ਉਹਦੇ ਹੱਥ ਵਿੱਚ ਹੀ ਹੈ। That means ਉਹਨੇ ਟੋਟਲ ਫ੍ਰੀ ਪੜ੍ਹਾਈ ਕੀਤੀ। ਇਹ ਕੈਲਕੂਲੇਸ਼ਨ ਕਰਨੀ ਪੈਂਦੀ ਹੈ। ਦੈਟ ਹੁਣ ਪੂਰੇ ਵਰਲਡ 'ਚ ਜਿਹੜਾ ਹੈ ਕੀ ਹੈ, ਇੱਕ ਤਾਂ ਟੈਕਨੋਲੋਜੀ, ਪੈਸਾ ਬਹੁਤ ਕਮਾ ਲਿਆ ਟੈਕਨੋਲੋਜੀ ਤੋਂ, ਬੰਦਾ ਕੀ ਕਰੇਗਾ? ਘੁੰਮਣਾ ਫਿਰਨਾ, ਖਾਣਾ ਪੀਣਾ। ਤਾਂ ਟੂਰਿਜ਼ਮ, ਹੌਸਪਿਟੈਲਿਟੀ ਐਂਡ ਟੂਰਿਜ਼ਮ, ਇਹ ਕੋਰਸਿਸ ਬੜੇ ਫੇਮਸ ਹੈ। Then ਜਿੱਦਾਂ ਮੈਂ ਕਿਹਾ ਸਪਲਾਈ ਚੇਨ ਮੈਨੇਜਮੈਂਟ, ਛੋਟੇ ਕੰਟਰੀਜ਼ ਹੈ ਜਿੱਥੇ ਕਾਟਨ ਹੋ ਰਿਹਾ ਹੈ, ਜਿੱਥੇ ਕੱਪੜਾ ਬਣ ਰਿਹਾ ਹੈ, ਜਿੱਥੇ ਹੋਰ ਚੀਜ਼ਾਂ ਬਣ ਰਹੀਆਂ, ਉਸ ਤੋਂ ਜਿਹੜੀ ਕੰਟਰੀਜ਼ ਨੂੰ ਜ਼ਰੂਰਤ ਹੈ, ਉਹਨਾਂ ਦੇ ਤੱਕ ਕਿੱਦਾਂ ਪਹੁੰਚਾਇਆ ਜਾਏ। ਇਹ ਕੋਰਸਿਸ ਬੜੇ ਫੇਮਸ ਹੋ ਰਹੇ ਆ। ਉਹ ਟਾਈਮ ਚਲਿਆ ਗਿਆ ਜਿਹੜਾ ਬੱਚਾ ਨਾ ਆਰਡੀਨਰੀ ਜਾਂ ਨਾ ਗ੍ਰੈਜੂਏਸ਼ਨ ਲੈ ਲਈ, ਕੋਈ ਵੀ ਬੀਐਸਸੀ IT ਲੈ ਲਈ, ਅਕਾਊਂਟਿੰਗ ਲੈ ਲਈ, ਹੈ ਨਾ? ਹੁਣ ਤੁਸੀਂ ਦੇਖੋ, ਕੈਨੇਡਾ 'ਚ ਪ੍ਰੋਬਲਮ ਕੀ ਆਈ ਕਿ ਉੱਥੇ ਹਰ ਬੱਚਾ ਬਿਜ਼ਨਸ ਮੈਨੇਜਮੈਂਟ 'ਚ ਚਲਾ ਗਿਆ ਤੇ ਉਹਨਾਂ ਨੇ ਜਿਹੜਾ ਬਿਜ਼ਨਸ ਮੈਨੇਜਮੈਂਟ ਦੇ ਪੋਸਟ ਸਟੱਡੀ ਵਰਕ ਪਰਮਿਟ ਹੀ ਬੰਦ ਕਰਤੇ ਕਿ ਸਾਨੂੰ ਇਹ ਬੱਚੇ ਚਾਹੀਦੇ ਨਹੀਂ। ਪ੍ਰਾਈਵੇਟ colleges ਵਿੱਚ ਪੈਕੇਜਿਸ ਬਣਾ ਬਣਾ ਕੇ ਉਹ ਬੱਚੇ ਨੇ ਸੋਚਿਆ ਬਸ ਮੈਂ ਪਹੁੰਚ ਜਾਵਾਂ। ਇਹ ਜਿਹੜੀ ਇੱਕ ਮੈਂਟਲਿਟੀ ਚੇਂਜ ਕਰਨੀ ਪਏਗੀ। ਮੇਰਾ ਟਾਰਗੇਟ ਜਿਹੜੇ ਅੱਛੇ ਸਟੂਡੈਂਟਸ ਹੈ, ਜਿਨ੍ਹਾਂ ਦੇ ਨਾਲ we used to enjoy to work, Bombay ਤੋਂ, ਬੈਂਗਲੌਰ ਤੋਂ ਜਿਹੜੇ ਬੈਂਕਾਂ ਦੇ ਮੈਨੇਜਰਸ ਹੈ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੈਂ ਆਪ ਭੇਜਿਆ ਹੋਇਆ ਔਰ ਅੱਜ ਦੇ ਦਿਨ ਸਾਰੇ ਬੱਚੇ ਵੈਲ ਸੈਟਲਡ ਲਾਈਫ 'ਚ। ਕੋਰਸ ਬਹੁਤ ਇੰਪੋਰਟੈਂਸ ਹੈ ਤੁਹਾਡੇ ਕੋਰਸ ਦੀ। ਜੇ ਇੱਕ ਮੈਡੀਕਲ ਦਾ ਬੱਚਾ ਹੈ, ਸਪੋਰਟਸ ਐਂਡ ਐਕਸਰਸਾਈਜ਼ ਮੈਨੇਜਮੈਂਟ, ਤੁਸੀਂ ਇਹ ਦੇਖੋ, ਹਰ ਬੱਚਾ ਅੱਜ ਕੱਲ੍ਹ ਸਪੋਰਟਸ 'ਚ ਜਾਣਾ ਚਾਹੁੰਦਾ ਹੈ ਔਰ ਉਹ ਚਾਹੇ ਉਹ T20 ਹੈ, ਚਾਹੇ ਕ੍ਰਿਕਟ ਦਾ ਹੈ, ਚਾਹੇ ਫੁੱਟਬਾਲ ਦਾ ਹੈ। ਕਾਫੀ ਹੱਦ ਤੱਕ ਲੋਕ ਪਹੁੰਚਦੇ ਆ ਫਾਈਨਲ ਤੱਕ, ਅਦਰਵਾਈਜ਼ ਨੀਚੇ ਦੇ ਲੈਵਲ ਤੱਕ ਸਪੋਰਟਸ ਦੀ ਇੰਜਰੀ ਹੋਣੀ ਹੀ ਹੋਣੀ ਹੈ ਔਰ ਐਕਸਰਸਾਈਜ਼ ਵੀ ਚਾਹੀਦੀ ਹੀ ਚਾਹੀਦੀ ਹੈ। ਤੇ ਇਹ ਜਿਹੜੇ ਬੱਚਿਆਂ ਨੂੰ ਹੈ ਨਾ, ਇਹ ਸੈਲਰੀ ਬਹੁਤ ਵਧੀਆ ਮਿਲਦੀ ਹੈ ਸਪੋਰਟਸ ਐਂਡ ਐਕਸਰਸਾਈਜ਼ ਮੈਨੇਜਮੈਂਟ the course ਕਰਕੇ। ਸੈਕਿੰਡ, ਤੁਸੀਂ ਆਪ ਵੀ ਹਰਜੋਤ ਜੀ ਇਸ ਫੀਲਡ ਤੋਂ, ਜਿਹੜਾ ਮੈਨੂੰ ਪਤਾ ਹੈ, ਨਿਊਟ੍ਰੀਸ਼ਨ ਦੀ। ਤੁਸੀਂ ਆਪ ਵੀ ਦੇਖਦੇ ਹੋਗੇ, ਹਰ ਬੰਦਾ ਜਿਹੜਾ ਹੈ ਖਾਣ ਪੀਣ ਦੇ ਕਰਕੇ ਜੀਭ ਤੇ ਕੰਟਰੋਲ ਨਹੀਂ ਹੈ, ਬਿਮਾਰੀਆਂ 10 ਲੈ ਕੇ ਬੈਠਦਾ। ਤੇ ਫਿਰ ਲੋੜ ਕਿਸ ਦੀ ਹੈ? ਨਿਊਟ੍ਰੀਸ਼ਨ ਵਾਲਿਆਂ ਦੀ, ਹੈਲਥ ਐਂਡ ਨਿਊਟ੍ਰੀਸ਼ਨ। ਇਹ ਕੋਰਸ ਮੈਡੀਕਲ ਵਾਲਿਆਂ ਵਾਸਤੇ ਬਹੁਤ ਅੱਛਾ ਹੈ। ਐਦਾਂ ਦੇ ਕੋਰਸ ਤੁਸੀਂ ਲੋਗੇ ਜਿਹੜੇ ਕੁਝ ਡਿਫਰੈਂਟ ਹੋਣ, ਤੁਹਾਨੂੰ visa ਮਿਲਣਾ ਹੀ ਮਿਲਣਾ, ਕਿਉਂਕਿ visa ਆਫੀਸਰ ਵੀ ਉਹ ਜਿਹੜੇ ਆਮ ਜਿਹੇ ਕੋਰਸ, ਆਮ ਜਿਹੀ ਫਾਈਲਾਂ ਦੇਖ ਕੇ ਸ਼ਾਮ ਨੂੰ ਜਦ ਘਰ ਜਾਣਾ ਨਾ, ਉਹ ਵੀ ਬੋਰ ਹੋ ਕੇ ਜਾਂਦਾ। ਜੇ ਅੱਛੀਆਂ ਫਾਈਲਾਂ ਆਉਣਗੇ, ਅੱਛੇ ਕੋਰਸ ਵਾਲੇ ਬੱਚੇ ਆਉਣਗੇ, ਅੱਛੇ ਪ੍ਰੋਫਾਈਲ ਆਉਣਗੇ, ਉਹ visa ਜਾ ਕੇ ਦੇ ਕੇ ਹੀ ਜਾਏਗਾ, ਕਿਉਂਕਿ ਉਹਦਾ ਵੀ ਇਹ ਟਾਰਗੇਟ ਹੈ। ਉਹਨੂੰ ਵੀ ਟਾਰਗੇਟ ਮਿਲਿਆ ਕਿ 5.5 ਲੱਖ visa ਦੇਣਾ ਹੈ ਤੇ ਉਹਦੇ ਵਿੱਚ ਅੱਛੇ ਬੱਚੇ ਕੱਢਣੇ ਆ।
ਬਿਲਕੁਲ ਬਿਲਕੁਲ। ਸੋ ਇਸ ਲਈ ਦੇਖੋ, ਹਰ ਪ੍ਰੋਫਾਈਲ ਡਿਫਰੈਂਟ ਹੁੰਦੀ ਹੈ। ਜਿਹੜੇ ਸਟੂਡੈਂਟ ਕਈ ਵਾਰੀ ਹੁੰਦੇ ਆ ਕਿ ਯਾਰ ਦੋਸਤ ਇਹ ਕਰ ਰਹੇ ਨੇ, ਮੈਂ ਵੀ ਐ ਕਰ ਲਾਂ, ਅਜਿਹਾ ਨਹੀਂ ਹੋਣਾ ਚਾਹੀਦਾ। ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਤੁਹਾਡੇ ਕਿਸ ਤਰ੍ਹਾਂ ਦੇ ਮਾਰਕਸ ਆਏ ਨੇ, ਕਿਹੜੇ ਸਬਜੈਕਟ ਵਿੱਚ ਤੁਸੀਂ ਅੱਛਾ ਕੰਮ ਕਰ ਰਹੇ ਹੋ, ਉਸ ਦੇ ਅਕੋਰਡਿੰਗਲੀ ਹੀ ਤੁਹਾਨੂੰ ਆਪਣੇ ਕੋਰਸਿਸ ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ ਤੇ ਇਸ ਦੇ ਵਿੱਚ ਮਦਦ ਕਰਨਗੇ ਵੀਨਾ ਗੋਇਲ ਮੈਮ। ਸੋ ਉਹਦੇ ਲਈ ਤੁਹਾਨੂੰ ਕਰਨਾ ਕੀ ਹੈ? ਤੁਹਾਨੂੰ ਪਹੁੰਚਣਾ ਪਏਗਾ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਜਾਂ ਫਿਰ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਕਰੋ, ਜਾਣਕਾਰੀ ਲਓ।
ਸਹੀ ਕੋਰਸਿਸ ਦੇ ਨਾਲ ਅੱਗੇ ਵਧੋਗੇ ਨਾ, ਤੁਹਾਨੂੰ ਖੁਦ ਵੀ ਮਜ਼ਾ ਆਏਗਾ ਕਿ ਜੋ ਤੁਸੀਂ ਕਰ ਰਹੇ ਹੋ ਇਹ ਤੁਸੀਂ ਬਹੁਤ ਅੱਛਾ ਕੀਤਾ, ਔਰ ਇੰਜੋਏ ਕਰਦੇ ਕਰਦੇ ਤੁਸੀਂ ਪੜ੍ਹਾਈ ਵੀ ਪੂਰੀ ਕਰੋਗੇ, ਅੱਗੋਂ ਲਾਈਫ ਵਿੱਚ ਬਹੁਤ ਸਾਰੀ ਅੱਛੀ ਓਪਰਚੁਨਿਟੀਜ਼ ਵੀ ਤੁਹਾਨੂੰ ਮਿਲਣਗੀਆਂ। ਸੋ ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ, ਬਹੁਤ ਹੀ ਖਾਸ ਗੱਲਾਂ ਨੇ ਸਟੂਡੈਂਟਸ ਦੇ ਲਈ, ਸਮਝਣੀਆਂ ਬਹੁਤ ਜ਼ਰੂਰੀ ਨੇ ਅੱਜ ਦੇ ਟਾਈਮ ਦੇ ਵਿੱਚ, ਜੋ ਤੁਸੀਂ ਸਮਝਾਈਆਂ ਬਹੁਤ ਚੰਗੇ ਢੰਗ ਦੇ ਨਾਲ। ਸੋ ਕੋਈ ਵੀ ਸਵਾਲ ਹੋਵੇ ਸਟੂਡੈਂਟਸ ਦਾ, ਨੰਬਰ ਤੇ ਕਾਲ ਕਰੋ ਜਾਂ ਫਿਰ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.